ਆਪਾਂ ਰੋਜ਼ਾਨਾ ਦੀ ਤਰ੍ਹਾਂ ਲੈ ਕੇ ਹਾਜ਼ਰ ਹਾਂ ਜੀ ਕੋਟਕਪੂਰਾ ਦੀ ਮੰਡੀ ਦੇ ਵਿੱਚੋਂ ਤੁਹਾਡੇ ਲਾਈਵ ਵੀਡੀਓ। ਅੱਜ ਬੇਸ਼ੱਕ ਸੰਡੇ ਹੈਗਾ, ਦਿਨ ਸੰਡੇ, ਤਰੀਕ ਤੀਹ ਨਵੰਬਰ ਤੇ ਦੋ ਹਜ਼ਾਰ ਪੱਚੀ ਆ, ਸੰਡੇ ਆ, ਤੇ ਫਿਰ ਵੀ ਮੰਡੀ ਦੇ ਵਿੱਚ ਰੌਣਕਾਂ ਬੱਝੀਆਂ ਹੋਈਆਂ ਨੇ, ਪਰ ਫਿਰ ਵੀ ਉਨੀਆਂ ਰੌਣਕਾਂ ਅੱਜ ਮਿੱਤਰ ਪਿਆਰੋ ਨਹੀਂ ਹੈਗੀਆਂ ਜਿੰਨੀਆਂ ਰੋਜ਼ਾਨਾ ਹੁੰਦੀਆਂ, ਕਿਉਂਕਿ ਸੰਡੇ ਆ, ਆੜ੍ਹਤੀਆ ਵੀਰ ਛੁੱਟੀ ਕੀ ਕਰ ਗਿਆ ਹੈਗਾ ਅੱਜ, ਤੇ ਇਸ ਕਰਕੇ ਹੋਲਸੇਲ ਦੇ ਰੇਟ ਦੇਖਣਾ ਮੁਸ਼ਕਲ ਆ। ਤੇ ਇਧਰਲੇ ਪਾਸੇ ਦੁਕਾਨਾਂ ਜਿਹੜੀਆਂ ਉਹ ਸਜਾ ਰਹੇ ਆ ਬਾਈ ਜੀ, ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਇੱਥੋਂ ਦੀ ਲੰਘ ਰਹੇ ਹੈਗੇ ਆ। ਚਾਹ ਵਾਲੀ ਜਿਹੜੇ ਹੈਗੇ ਉਹ ਵੀ ਬਣਾ ਆਪਣੀ ਚਾਹ ਬਣਾ ਰਹੇ ਹੈਗੇ ਆ, ਤੇ ਇਧਰਲੇ ਪਾਸੇ ਕੱਪੜਿਆਂ ਵਾਲੇ, ਹਰ ਤਰ੍ਹਾਂ ਦੇ ਜਿਹੜੀ ਉਹ ਦੁਕਾਨ ਤੁਹਾਨੂੰ ਕੋਟਕਪੂਰਾ ਦੀ ਮੰਡੀ ਦੇ ਵਿੱਚ ਮਿਲ ਜਾਊਗੀ। ਰੌਣਕਾਂ ਚਹਿਲ ਪਹਿਲ ਬਰਕਰਾਰ ਹੈਗੀ ਆ ਮੰਡੀ ਦੇ ਵਿੱਚ ਫਿਲਹਾਲ, ਉਨੀ ਰੌਣਕ ਰੋਜ਼ਾਨਾ ਦੀ ਤਰ੍ਹਾਂ ਆਪਾਂ ਨੂੰ ਨਹੀਂ ਮਿਲ ਰਹੀ ਹੈਗੀ ਅੱਜ। ਉਨੀਆਂ ਰੌਣਕਾਂ ਤੁਹਾਨੂੰ ਮੰਡੀ ਦੇ ਵਿੱਚ ਨਹੀਂ ਮਿਲਣਗੀਆਂ ਜਿੰਨਾ ਆਮ ਦਿਨਾਂ ਦੇ ਵਿੱਚ ਹੁੰਦੀਆਂ, ਕਿਉਂਕਿ ਅੱਜ ਸੰਡੇ ਹੈਗਾ ਤੇ ਸੰਡੇ ਨੂੰ ਵੀ ਇੱਥੇ ਦੁਕਾਨਾਂ ਸਜੀਆਂ ਹੋਈਆਂ ਨੇ, ਕਿਉਂਕਿ ਇਹ ਜਿਹੜੇ ਦੁਕਾਨਦਾਰ ਵੀਰ ਆ ਜਿਨ੍ਹਾਂ ਨੇ ਦੁਕਾਨਾਂ ਲਾਈਆਂ ਹੋਈਆਂ, ਇਹਨਾਂ ਦੇ ਘਰਾਂ ਦਾ ਗੁਜ਼ਾਰਾ ਇਹਨਾਂ ਦੁਕਾਨਾਂ ਦੇ ਜ਼ਰੀਏ ਹੀ ਚੱਲਦਾ ਹੈਗਾ। ਇਸ ਕਰਕੇ ਇਹ ਇਹ ਅਹਿਸਾਸ ਨਾਲ ਕਿ ਕੋਈ ਨਾ ਕੋਈ ਥੋੜ੍ਹੀ ਬਹੁਤ ਜੋ ਵੀ ਕਮਾਈ ਹੋਊਗੀ ਉਹਦੇ ਨਾਲ ਇਹਨਾਂ ਦੇ ਘਰ ਦਾ ਗੁਜ਼ਾਰਾ ਹੋਊਗਾ, ਇਸ ਕਰਕੇ ਇਹਨਾਂ ਨੇ ਦੁਕਾਨਾਂ ਇੱਥੇ ਸਜਾਈਆਂ ਹੋਈਆਂ ਬਾਈ ਜੀ। ਤੇ ਆੜ੍ਹਤੀਆ ਵੀਰ ਜਿਹੜਾ ਉਹ ਮੋਟੀ ਕਮਾਈ ਕਰਦਾ ਹੈਗਾ, ਇਸ ਕਰਕੇ ਉਹ ਆੜ੍ਹਤੀਆ ਵੀਰ ਜਿਹੜਾ ਉਹ ਸੰਡੇ ਦੀ ਛੁੱਟੀ ਕਰਦੇ ਹੈਗੇ, ਪਰ ਦੁਕਾਨਦਾਰ ਵੀਰ ਜਿਹੜੇ ਉਹ ਦੁਕਾਨਾਂ ਜਿਹੜੀਆਂ ਉਹਨਾਂ ਦੀਆਂ ਇੱਥੇ ਸਜੀਆਂ ਹੋਈਆਂ ਨੇ, ਅੱਜ ਲਗਾਈਆਂ ਹੋਈਆਂ ਨੇ ਦੁਕਾਨਾਂ, ਤੇ ਲੋਕ ਆ ਜਾ ਰਹੇ ਆ ਸਬਜ਼ੀ ਖਰੀਦਣ ਵਾਲੇ, ਤੇ ਫੇਰ ਵੀ ਉਨੀ ਚਹਿਲ ਪਹਿਲ ਉਨੀ ਰੌਣਕ ਆ ਜਿਹੜੀ ਉਹ ਸਾਨੂੰ ਇੱਥੋਂ ਨਹੀਂ ਮਿਲ ਰਹੀ ਹੈਗੀ। ਤੇ ਕੋਟਕਪੂਰਾ ਦੀ ਮੰਡੀ ਦੀਆਂ ਲਾਈਵ ਤਸਵੀਰਾਂ ਸਵੇਰੇ ਸਵੇਰੇ ਤੁਸੀਂ ਦੇਖ ਰਹੇ ਹੋ। ਤੇ ਪਿਆਰੋ ਜਲਦੀ ਜਲਦੀ ਲਾਈਵ ਆ ਜਾਇਆ ਕਰੋ। ਜੇਕਰ ਤੁਸੀਂ Surinder Dhilwan ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਦਿਓ, ਨਾਲੋਂ ਨਾਲ ਘੰਟੀ ਦੇ ਨਿਸ਼ਾਨ ਨੂੰ ਆਲ ਤੇ ਕਲਿੱਕ ਕਰ ਦਿਓ ਪਿਆਰਿਓ, ਤੇ ਨਾਲੋਂ ਨਾਲ ਵੀਡੀਓ ਨੂੰ ਲਾਈਕ ਕਰਦੇ ਜਾਓ, ਵੀਡੀਓ ਨੂੰ ਕਮੈਂਟ ਕਰਦੇ ਜਾਓ, ਲਾਈਵ ਆ ਜਾਓ ਪਿਆਰਿਓ। ਤੇ ਤੁਸੀਂ ਦੇਖ ਰਹੇ ਹੋ ਕੋਟਕਪੂਰਾ ਦੀ ਸਬਜ਼ੀ ਮੰਡੀ ਦੇ ਵਿੱਚੋਂ ਲਾਈਵ ਤਸਵੀਰਾਂ। ਬੇਸ਼ੱਕ ਅੱਜ ਸੰਡੇ ਹੈਗਾ ਤੇ ਫਿਰ ਵੀ ਦੁਕਾਨਾਂ ਦੁਕਾਨਦਾਰ ਬਾਈਆਂ ਨੇ ਲਾਈਆਂ ਹੋਈਆਂ, ਤੇ ਆਪਾਂ ਅੱਜ ਕਿਸੇ ਤੋਂ ਵੀ ਭਾਅ ਜਿਹੜਾ ਉਹ ਨਹੀਂ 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 ਪੁੱਛਾਂਗੇ, ਕਿਉਂਕਿ ਅੱਜ ਸੰਡੇ ਆ ਤੇ ਹੋ ਸਕਦਾ ਇਹਨਾਂ ਨੇ ਕੱਲ੍ਹ ਸਟਾਕ ਜਿਹੜਾ ਉਹ ਵੱਧ ਖਰੀਦਿਆ ਹੋਵੇ ਤੇ ਅੱਜ ਜਿਹੜਾ ਉਹ ਦੁਕਾਨਾਂ ਜਿਹੜੀਆਂ ਇਹਨਾਂ ਨੇ ਲਾਈਆਂ ਹੋਈਆਂ, ਕਿਉਂਕਿ ਸੰਡੇ ਦਾ ਦਿਨ ਆ ਤੇ ਇਹ ਜੇਕਰ ਇਹਨਾਂ ਤੋਂ ਆਪਾਂ ਭਾਅ ਪੁੱਛਾਂਗੇ ਤਾਂ ਸ਼ਾਇਦ ਇਹ ਮਾਈਂਡ ਕਰ ਜਾਣ, ਇਸ ਕਰਕੇ ਆਪਾਂ ਕੋਈ ਵੀ ਗੱਲਬਾਤ ਕਿਸੇ ਦੇ ਨਾਲ ਨਹੀਂ ਕਰਾਂਗੇ। ਫਿਲਹਾਲ ਦੂਰੋਂ ਦੂਰੋਂ ਇਹਨਾਂ ਨਾਲ ਹਾਏ ਹਾਏ। ਵਧੀਆ ਜੀ ਵਧੀਆ। ਤੇ ਫਿਲਹਾਲ ਇਹਨਾਂ ਦੇ ਨਾਲ ਆਪਾਂ ਦੂਰੋਂ ਦੂਰੋਂ ਗੱਲਬਾਤ ਉਹ ਕਰਦੇ ਜਾਵਾਂਗੇ। ਲਾਈਵ ਜੁੜਨ ਵਾਲੇ ਵੀਰਾਂ ਦਾ ਸ਼ੁਕਰੀਆ, ਮਿਹਰਬਾਨੀ, ਪਿਆਰ ਬਖਸ਼ੋ, ਪਿਆਰ ਬਖਸ਼ੋ ਲਾਈਕ ਕਰਕੇ, ਵੀਡੀਓ ਨੂੰ ਕਮੈਂਟ ਕਰਕੇ। ਤੁਹਾਡਾ ਕੋਈ ਸਵਾਲ ਹੋਵੇ ਉਹ ਤੁਸੀਂ ਸਵਾਲ ਜ਼ਰੂਰ ਪੁੱਛੋ ਕਮੈਂਟ ਦੇ ਜ਼ਰੀਏ, ਤੇ ਅਸੀਂ ਉਸ ਸਵਾਲ ਦਾ ਜਵਾਬ ਦੇਣ ਦੀ ਹਰ ਹੀਲੇ ਕੋਸ਼ਿਸ਼ ਆ ਜਿਹੜੀ ਉਹ ਕਰਾਂਗੇ। ਪਿਆਰੋ ਦੁਕਾਨਾਂ ਲੱਗ ਚੁੱਕੀਆਂ ਨੇ, ਬੇਸ਼ੱਕ ਅੱਜ ਸੰਡੇ ਹੈਗਾ ਤੇ ਫਿਰ ਵੀ ਸੰਡੇ ਨੂੰ ਵੀ ਦੁਕਾਨਾਂ ਜਿਹੜੀਆਂ ਦੁਕਾਨਦਾਰ ਬਾਈਆਂ ਨੇ ਲਾਈਆਂ ਹੋਈਆਂ।
ਕਿਰਤ ਕਮਾਈ ਹਰ ਹੀਲੇ ਜਾਰੀ ਆ, ਮਿਹਨਤ ਜਾਰੀ ਆ। ਤੁਸੀਂ ਦੇਖ ਸਕਦੇ ਹੋ ਬਾਈ ਜੀ ਲਾਈਵ ਤਸਵੀਰਾਂ। ਕਿਰਤ ਕਮਾਈ ਹਰ ਹੀਲੇ ਜਾਰੀ ਆ, ਭਾਵੇਂ ਸੰਡੇ ਹੋਵੇ, ਕੁਛ ਵੀ ਹੋਵੇ, ਹਨੇਰੀ ਆਵੇ, ਤੂਫਾਨ ਆਵੇ, ਬਾਈ ਇੱਥੇ ਹੀ ਦੁਕਾਨਾਂ ਲਾਉਂਦੇ ਹੈਗੇ ਆ ਹਰ ਰੋਜ਼, ਕਿਉਂਕਿ ਇਹਨਾਂ ਦੇ ਲਈ ਕੋਈ ਛੁੱਟੀ ਨਹੀਂ, ਇਹਨਾਂ ਦੇ ਲਈ ਕੋਈ ਐਤਵਾਰ ਨਹੀਂ ਹੈਗਾ। ਹਰ ਰੋਜ਼ ਇਸੇ ਤਰੀਕੇ ਨਾਲ ਕੰਮ ਕਰਦੇ ਹੈਗੇ ਆ। ਤੇ ਕਿਉਂਕਿ ਘਰਾਂ ਦਾ ਗੁਜ਼ਾਰਾ ਮੈਂ ਪਹਿਲਾਂ ਵੀ ਦੱਸ ਚੁੱਕਿਆ ਇਹਨਾਂ ਦੁਕਾਨਾਂ ਦੇ ਜ਼ਰੀਏ ਹੀ ਹੁੰਦਾ ਹੈਗਾ। ਤੇ ਐਤਵਾਰ ਨੂੰ ਵੀ ਇਹ ਆਪਣੀਆਂ ਦੁਕਾਨਾਂ ਜਿਹੜੀਆਂ ਉਹ ਹਰ ਰੋਜ਼ ਦੀ ਤਰ੍ਹਾਂ ਅੱਜ ਵੀ ਜਿਹੜੀਆਂ ਐਤਵਾਰ ਨੂੰ ਇਹਨਾਂ ਨੇ ਲਾਈਆਂ ਹੋਈਆਂ ਨੇ, ਕਿਉਂਕਿ ਘਰਾਂ ਦਾ ਗੁਜ਼ਾਰਾ ਇਹਨਾਂ ਦਾ ਇਹਨਾਂ ਦੁਕਾਨਾਂ ਦੇ ਜ਼ਰੀਏ ਹੀ ਚੱਲਦਾ ਹੈਗਾ। ਇਸ ਕਰਕੇ ਇਹਨਾਂ ਨੇ ਐਤਵਾਰ ਨੂੰ ਵੀ ਆਪਣੀਆਂ ਦੁਕਾਨਾਂ ਜਿਹੜੀਆਂ ਉਹ ਲਾਈਆਂ ਹੋਈਆਂ ਨੇ। ਇਸ ਕਰਕੇ ਇਹਨਾਂ ਕਿਰਤੀ ਕਾਮਿਆਂ ਦੇ ਲਈ ਐਤਵਾਰ ਕੋਈ ਐਤਵਾਰ ਨਹੀਂ, ਕੋਈ ਛੁੱਟੀ ਨਹੀਂ। ਇਸੇ ਤਰੀਕੇ ਨਾਲ ਐਂ ਸਵੇਰੇ ਦੋ ਵਜੇ ਤਿੰਨ ਵਜੇ ਉੱਠ ਕੇ ਇੱਥੇ ਆਉਂਦੇ ਆ ਤੇ ਦੁਕਾਨਾਂ ਜਿਹੜੀਆਂ ਉਹ ਲਾਉਂਦੇ ਹੈਗੇ ਆ। ਤੇ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਕੋਟਕਪੂਰਾ ਦੀ ਸਬਜ਼ੀ ਮੰਡੀ ਤੋਂ।
ਮਿਰਚਾਂ ਹਰੀਆਂ, ਮਿਰਚਾਂ
ਪਿਆਰਿਓ, ਜੁੜਨ ਦੇ ਲਈ ਬਹੁਤ ਬਹੁਤ ਹਾਂਜੀ
ਹਰੀ ਮਿਰਚ ਆ ਸੌਫਟ ਆ ਪੇਠਾ ਜੀ, ਸ਼ੂਗਰ ਫ੍ਰੀ ਹੈ ਪੇਠਾ, ਸੌਫਟ ਹੈ, ਬਹੁਤ ਵਧੀਆ, ਸ਼ੂਗਰ ਫ੍ਰੀ ਹੈ ਇਹ।
ਠੀਕ ਹੈ ਜੀ, ਓਕੇ ਜੀ ਅੰਕਲ ਜੀ ਤੋਂ
ਇੱਕ ਰੇਟ ਘੱਟ ਹੈ ਇਹਦਾ, ਦਸ ਰੁਪਏ ਕਿਲੋ, ਦੂਜਾ ਪੰਜਾਹ ਰੁਪਏ ਕਿਲੋ ਹੈ ਜੀ।
ਠੀਕ ਹੈ ਜੀ,
ਠੀਕ ਹੈ ਜੀ, ਨਾ ਇਹਦੇ ਨਾਲ ਦਰਦ ਹੁੰਦਾ ਗੋਡਿਆਂ 'ਚ, ਵਧੀਆ ਹੁੰਦਾ ਜੀ ਖਾਣ ਪੀਣ ਨੂੰ ਜੀ। ਠੀਕ ਹੈ, ਓਕੇ,
ਠੀਕ ਹੈ ਜੀ, ਠੀਕ ਹੈ, ਓਕੇ ਜੀ,
ਸ਼ੂਗਰ ਫ੍ਰੀ ਹੈ ਪੇਠਾ।
ਓਕੇ ਜੀ, ਓਕੇ, ਸ਼ੁਕਰੀਆ, ਮਿਹਰਬਾਨੀ। ਕਮੈਂਟ ਆਇਆ ਜੀ ਮੀਨਾ ਏਟ ਟੀ ਸੈਡ ਹੀ, ਸ਼ੁਕਰੀਆ ਜੀ ਕਮੈਂਟ ਕਰਨ ਦੇ ਲਈ, ਬਹੁਤ ਬਹੁਤ ਧੰਨਵਾਦ, ਮਿਹਰਬਾਨੀ।
ਬੈਗਣੀ ਬੈਗਣੀ ਨਿੰਬੂ ਫ੍ਰੀ ਬੈਗਣੀ।
ਤੇ ਆਪਾਂ ਪਿਆਰਿਓ ਤੁਸੀਂ ਵੀ ਜੁੜੇ ਹੋਏ ਹੋ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਮਾਣ ਬਖਸ਼ ਦਿਆ ਕਰੋ। ਸਵੇਰੇ ਸਵੇਰੇ ਮੰਡੀ ਦੇ ਵਿੱਚ ਅਸੀਂ ਹਾਜ਼ਰ ਹੁੰਨੇ ਆ ਤੁਹਾਡੇ ਲਈ ਲਾਈਵ ਤਸਵੀਰਾਂ ਲੈ ਕੇ, ਤੇ ਕੋਟਕਪੂਰਾ ਦੀ ਮੰਡੀ ਦੇ ਵਿੱਚੋਂ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ। ਦੂਰੋਂ ਨੇੜੋਂ ਜੁੜਨ ਵਾਲੇ ਪਿਆਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਵੀ ਆਪਣੇ ਏਰੀਏ ਦੀ ਕੋਈ ਵੀ ਹਾਲ ਚਾਲ ਤੇ ਉਹ ਦੱਸ ਸਕਦੇ ਹੋ। ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਸਿਹਤਯਾਬ ਰਹੋ, ਕਾਮਨਾ ਕਰਦੇ ਹਾਂ ਕਿ ਤੁਸੀਂ ਸਿਹਤਮੰਦ ਰਹੋ, ਖੁਸ਼ ਰਹੋ, ਇਸੇ ਆਸ ਦੇ ਨਾਲ ਤੇ ਤੁਸੀਂ ਤਰੱਕੀਆਂ ਬਖਸ਼ੋ, ਸਾਡੀ ਇਹ ਕਾਮਨਾ ਹੈ। ਤੇ ਚੜ੍ਹਦੀ ਕਲਾ ਵਿੱਚ ਰਹੋ ਪਿਆਰਿਓ। ਤੇ ਅੱਜ ਦਾ ਤੁਸੀਂ ਲਾਈਵ ਕੋਟਕਪੂਰਾ ਦੀ ਸਬਜ਼ੀ ਮੰਡੀ ਦੇ ਵਿੱਚੋਂ ਦੇਖ ਰਹੇ ਹੋ, ਤੇ ਦੁਕਾਨਦਾਰ ਵੀਰ ਇੱਥੇ ਦੁਕਾਨਾਂ ਲਾ ਕੇ ਜਿਹੜਾ ਉਹ ਬੈਠੇ ਹੋਏ ਨੇ, ਖਰੀਦਣ ਵਾਲੇ ਖਰੀਦ ਰਹੇ ਨੇ ਤੇ ਵੇਚਣ ਵਾਲੇ ਵਾਲੇ ਵੇਚ ਰਹੇ ਨੇ। ਬਾਈ ਜੀ ਦੁਕਾਨਾਂ ਤੋਂ ਸਬਜ਼ੀ ਤੇ ਖਰੀਦਣ ਵਾਲੇ ਖਰੀਦ ਰਹੇ ਨੇ। ਆਪਾਂ ਕੋਟਕਪੂਰਾ ਦੀ ਸਬਜ਼ੀ ਮੰਡੀ ਦੇ ਵਿੱਚੋਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹੈਗੇ ਆ। ਤੇ ਇੱਧਰ ਬਾਈ ਜੀ ਦੁਕਾਨ ਦੀ ਤਿਆਰੀ ਦੇ ਵਿੱਚ ਜੁਟੇ ਹੋਏ ਨੇ। ਤੇ ਆਪਾਂ ਚੱਲਦੇ ਹਾਂ ਸੰਘੇੜਾ ਬਾਈ ਨੂੰ। ਮੈਂ ਮੈਂ ਮੈਨੂੰ ਉਹ ਕਾਲੀ ਜੀ ਫਰੂਟ ਦਾ ਨਾਮ ਨਹੀਂ ਪਤਾ ਸੀਗਾ ਪਹਿਲਾਂ ਬਾਈ ਜੀ, ਤੇ ਹੁਣ ਪਤਾ ਲੱਗ ਗਿਆ ਹੈਗਾ ਇਹਦਾ ਨਾਂ ਸੰਘੇੜਾ, ਸੰਘਾੜਾ, ਸੰਘਾੜਾ।
ਸਿੰਗਾੜੇ ਸਿੰਗਾੜੇ ਸਿੰਗਾੜੇ। ਹਾਂ।
ਓਕੇ ਠੀਕ ਹੈ ਜੀ, ਸੰਘਾੜਾ, ਓਕੇ। ਤੇ ਸ਼ੁਕਰੀਆ, ਮਿਹਰਬਾਨੀ ਮਾਣ ਬਖਸ਼ਣ ਦੇ ਲਈ, ਪਿਆਰ ਬਖਸ਼ਣ ਦੇ ਲਈ। ਇਸੇ ਤਰੀਕੇ ਨਾਲ ਜੁੜੇ ਰਹੋ ਪਿਆਰੋ, ਬਹੁਤ ਬਹੁਤ ਧੰਨਵਾਦ ਤੁਹਾਡਾ, ਮਿਹਰਬਾਨੀ, ਸ਼ੁਕਰੀਆ। ਤੇ ਆਪਾਂ ਜਾ ਰਹੇ ਹਾਂ ਵਾਪਸੀ ਤੇ, ਵਾਪਸੀ ਤੇ ਗੱਲਬਾਤ ਆ ਜਿਹੜੀ ਉਹ ਕਰਦੇ ਜਾ ਰਹੇ ਹੈਗੇ। ਆਪਾਂ ਅੱਜ ਕਿਸੇ ਨੂੰ ਕਿਸੇ ਤਰ੍ਹਾਂ ਤਰ੍ਹਾਂ ਦਾ ਕੋਈ ਵੀ ਭਾਅ ਜਿਹੜਾ ਉਹ ਅੱਜ ਨਹੀਂ ਪੁੱਛਾਂਗੇ। ਮੈਂ ਉਹੀ ਵਾਰ-ਵਾਰ ਰਿਪੀਟ ਕਰ ਰਿਹਾ ਹੈਗਾ ਗੱਲ ਤੇ, ਕਿਉਂਕਿ ਜੇਕਰ ਕਿਸੇ ਨਾਲ ਗੱਲਬਾਤ ਕੀਤੀ ਜਾਵੇ ਤਾਂ ਆਪਾਂ ਭਾਅ ਵੀ ਫਿਰ ਪੁੱਛਣਾ ਪਊਗਾ। ਆਪਾਂ ਇਸ ਕਰਕੇ ਅੱਜ ਕਿਸੇ ਨੂੰ ਨਹੀਂ ਛੇੜਾਂਗੇ ਪਿਆਰਿਓ, ਤੇ ਮਾਣ ਬਖਸ਼ਦੇ ਰਿਹਾ ਕਰੋ, ਪਿਆਰ ਬਖਸ਼ਦੇ ਰਿਹਾ ਕਰੋ। ਆਪਾਂ ਚਾਰ ਚੈਨਲ ਆ ਜਿਹੜੇ ਉਹ ਚਲਾਉਂਦੇ ਹੈਗੇ ਆ, ਤੁਹਾਨੂੰ ਦੱਸ ਦਈਏ, ਤੁਸੀਂ ਉਹਨਾਂ ਤੇ ਵੀ ਜ਼ਰੂਰ ਪਹੁੰਚ ਕਰੋ ਤੇ ਮਾਣ ਪਿਆਰ ਬਖਸ਼ੋ। ਬਾਈ ਜੀ, ਇਹ ਆ ਜਿਹੜਾ ਤੁਸੀਂ ਦੇਖ ਰਹੇ ਹੋ Surinder Dhilwan, ਤੇ ਇਸ ਤੋਂ ਪਹਿਲਾਂ ਆਪਾਂ ਲਾਈਵ ਕੀਤਾ, ਤੂੜੀ ਦੀ ਬੋਲੀ ਤੁਹਾਨੂੰ ਦਿਖਾਈ। ਤੂੜੀ ਦੀ ਬੋਲੀ ਐਤਵਾਰ ਵੀ ਹੁੰਦੀ ਆ ਬਾਈ ਜੀ ਕੋਟਕਪੂਰੇ, ਤੇ ਤੂੜੀ ਦੀ ਬੋਲੀ ਦਿਖਾਈ ਤੁਹਾਨੂੰ ਲਾਈਵ, ਤੇ ਉਸ ਚੈਨਲ ਦਾ ਨਾਂ ਹੈਗਾ ਜੀ Dhilwan Television. ਉਹਦੇ ਨਾਲ ਵੀ ਪਿਆਰਿਓ ਤੁਸੀਂ ਜੁੜ ਜਾਇਆ ਕਰੋ, Dhilwan Television ਦੇ ਨਾਲ ਵੀ। ਤੇ ਪਿਆਰੋ ਆਪਣਾ ਉਸ ਤੋਂ ਇਲਾਵਾ ਇੱਕ ਗੁਰਬਾਣੀ ਚੈਨਲ ਆ, ਉਹ ਆਪਾਂ ਸਵੇਰੇ ਪੰਜ ਵਜੇ, ਸਾਢੇ ਪੰਜ ਵਜੇ ਜਾ ਕੇ ਪਿੰਡ ਦੇ ਗੁਰਦੁਆਰਾ ਸਾਹਿਬ ਤੋਂ ਲਾਈਵ ਕੀਰਤਨ ਸ਼ਬਦ ਆ ਜਿਹੜਾ ਉਹ ਤੁਹਾਨੂੰ ਦਿਖਾਉਂਦੇ ਆ। ਲਾਈਵ ਗੁਰਦੁਆਰਾ ਸਾਹਿਬ ਗੋਦਾਵਰੀ ਸਰ ਪਾਤਸ਼ਾਹੀ ਦਸਵੀਂ ਢਿੱਲਵਾਂ ਕਲਾਂ, ਜਿਹੜਾ ਪਿੰਡ ਪੈਂਦਾ ਸਾਡਾ ਕੋਟਕਪੂਰਾ ਦੇ ਨੇੜੇ, ਤੇ ਉਸ ਜਗ੍ਹਾ ਦੀ, ਉਸ ਗੁਰਦੁਆਰਾ ਸਾਹਿਬ ਦੀ ਆਪਣੀ ਇੱਕ ਇਤਿਹਾਸਕ ਮਹੱਤਤਾ ਹੈਗੀ ਆ। ਗੁਰੂ ਗੋਬਿੰਦ ਸਿੰਘ ਦੀ ਚਰਨ ਛੋਹ ਪ੍ਰਾਪਤ ਧਰਤੀ ਹੈਗੀ ਆ, ਤੇ ਪਿੰਡ ਦੇ ਵਿੱਚ ਬਸਤਰ ਪਏ ਹੈਗੇ ਆ ਗੁਰੂ ਸਾਹਿਬ ਦੇ, ਤੇ ਅਸੀਂ ਉੱਥੋਂ ਲਾਈਵ ਕਰਦੇ ਹੈਗੇ ਆ ਰੋਜ਼ਾਨਾ। ਤੁਸੀਂ ਆਪਣੇ ਦਿਨ ਦੀ ਸ਼ੁਰੂਆਤ ਗੁਰਬਾਣੀ ਤੋਂ ਕਰ ਸਕਦੇ ਹੋ ਤਾਂ ਕਿ ਤੁਹਾਡਾ ਦਿਨ ਬਹੁਤ ਵਧੀਆ ਜਾਵੇ। ਇਸ ਕਰਕੇ ਦਿਨ ਦੀ ਸ਼ੁਰੂਆਤ ਗੁਰਬਾਣੀ ਤੋਂ ਕਰਨੀ ਚਾਹੀਦੀ ਹੈ। ਤੁਸੀਂ ਗੁਰਬਾਣੀ ਚੈਨਲ, ਗੁਰਬਾਣੀ ਦੀ ਰੋਸ਼ਨੀ ਜਿਸ ਚੈਨਲ ਦਾ ਨਾਂ ਹੈਗਾ, ਗੁਰਬਾਣੀ ਦੀ ਰੋਸ਼ਨੀ ਦੇ ਨਾਲ ਜੁੜ ਸਕਦੇ ਹੋ ਤੇ ਆਪਣੇ ਦਿਨ ਦੀ ਸ਼ੁਰੂਆਤ ਗੁਰਬਾਣੀ ਤੋਂ ਕਰ ਸਕਦੇ ਹੋ। ਤੇ ਆਪਣਾ ਇੱਕ ਚੈਨਲ ਹੋਰ ਹੈਗਾ ਪਿਆਰੋ, ਜਿਹਦਾ ਨਾਂ ਹੈਗਾ Dhilwan cinema production. Dhilwan cinema production ਦੇ ਨਾਲ ਜੁੜ ਕੇ ਤੁਸੀਂ ਆਪਣੀ Entertainment ਕਰ ਸਕਦੇ ਹੋ, ਜਿੱਥੋਂ ਤੁਹਾਨੂੰ ਕਾਮੇਡੀ ਵੀਡੀਓ, ਸ਼ਾਰਟ ਮੂਵੀਜ਼ ਤੇ ਵੈਬ ਸੀਰੀਜ਼ ਦੇਖਣ ਨੂੰ ਮਿਲਣਗੀਆਂ। ਤੋਂ ਤੁਸੀਂ Dhilwan Television ਨੂੰ ਵੀ ਸਬਸਕ੍ਰਾਈਬ ਕਰ ਰਹੇ ਹੋ। ਸਾਰੇ ਚੈਨਲਾਂ ਨੂੰ ਸਬਸਕ੍ਰਾਈਬ ਕਰ ਦਿਓ, ਘੰਟੀ ਦੇ ਨਿਸ਼ਾਨ ਤੇ ਆਲ ਤੇ ਕਲਿੱਕ ਕਰ ਦਿਓ, ਤਾਂ ਕਿ ਇਹਨਾਂ ਤੇ ਜਦੋਂ ਵੀ ਅਸੀਂ ਵੀਡੀਓ ਜਿਹੜੀ ਲੈ ਕੇ ਆਈਏ ਤਾਂ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ। ਤੇ ਬਾਈ ਜੀ ਚੈਨਲਾਂ ਦੇ ਨਾਮ ਤੁਹਾਨੂੰ ਇੱਕ ਵਾਰੀ ਵੀਰੋ ਭੈਣੋ ਦੱਸ ਦਈਏ, ਚੈਨਲਾਂ ਦੇ ਨਾਮ ਹੈਗੇ ਹੈਗੇ ਜੀ, ਤੁਸੀਂ ਦੇਖ ਰਹੇ ਹੋ ਇਸ ਵਕਤ Surinder Dhilwan, ਤੇ ਦੂਸਰਾ ਚੈਨਲ Dhilwan Television, ਤੀਸਰਾ ਚੈਨਲ ਆਪਣਾ ਗੁਰਬਾਣੀ ਦੀ ਰੋਸ਼ਨੀ, ਤੇ ਚੌਥਾ ਚੈਨਲ ਢਿੱਲਵਾਂ ਸਿਨੇਮਾ ਪ੍ਰੋਡਕਸ਼ਨ। ਇਹ ਚਾਰੇ ਚੈਨਲ ਆਪਾਂ ਚਲਾ ਰਹੇ ਹੈਗੇ ਆ ਰੈਗੂਲਰ, ਤੇ ਇਹਨਾਂ ਤੇ ਤੁਸੀਂ ਜ਼ਰੂਰ ਪਹੁੰਚ ਕਰੋ। ਸੋ ਬਾਈ ਜੀ ਅੱਜ ਦੇ ਲਈ ਸਿਰਫ ਇੰਨਾ ਹੀ, ਤੇ ਅੱਜ ਸੰਡੇ ਆ ਤੇ ਆਪਾਂ ਲੰਮਾ ਜਿਹੜਾ ਉਹ ਲਾਈਵ ਆ ਨਹੀਂ ਕਰਾਂਗੇ, ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਹਾਜ਼ਰ ਤੁਹਾਡੇ ਲਈ ਜ਼ਰੂਰ ਹੁੰਨੇ ਆ YouTube ਤੇ, ਹਾਜ਼ਰੀ ਜਿਹੜੀ ਉਹ ਲਾਈਵ ਆਪਾਂ ਜ਼ਰੂਰ ਲਵਾਉਂਦੇ ਹੈਗੇ ਆ, ਤੇ ਅੱਜ ਵੀ ਆਏ ਹੈਗੇ ਆ। ਤੇ ਸ਼ੁਕਰੀਆ, ਮਿਹਰਬਾਨੀ ਪਿਆਰ ਬਖਸ਼ਣ ਦੇ ਲਈ। ਇਸੇ ਤਰ੍ਹਾਂ ਮਾਣ ਸਤਿਕਾਰ ਬਖਸ਼ਦੇ ਰਿਹਾ ਕਰੋ। ਬਹੁਤ ਬਹੁਤ ਧੰਨਵਾਦ ਜਿਹੜੇ ਵੀਰ ਜੁੜੇ, ਜਿਨ੍ਹਾਂ ਨੇ ਲਾਈਕ ਕੀਤਾ, ਕਮੈਂਟ ਕੀਤੇ, ਤੇ ਜਿਨ੍ਹਾਂ ਨੇ ਨਹੀਂ ਵੀ ਕੀਤੇ ਉਹਨਾਂ ਦਾ ਵੀ ਧੰਨਵਾਦ, ਮਿਹਰਬਾਨੀ। ਤੇ ਉਹਨਾਂ ਨੂੰ ਬੇਨਤੀ ਹੈ ਕਿ ਕਮੈਂਟ ਜ਼ਰੂਰ ਕਰ ਦਿਆ ਕਰੋ, ਲਾਈਕ ਜ਼ਰੂਰ ਜਿਹੜਾ ਉਹ ਕਰ ਦਿਆ ਕਰੋ। ਸ਼ੁਕਰੀਆ, ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਜੀ।